ਕਿ ਮੇਰੇ ਵੀਰੇ ਨੂੰ ਠੀਕ ਕਰ ਦਿਓ। ਮਸਾਂ ਰੱਬ ਨੇ ਸਾਨੂੰ ਵੀਰ ਦਿੱਤਾ, ਉਹ ਵੀ ਅੱਜ ਹਸਪਤਾਲ ਫਰੀਦਕੋਟ ਪਿਆ ਏ।
ਪਤਾ ਨਹੀਂ ਅਸੀਂ ਇਹਦੇ ਵੀਰ
ਵੀਰ ਤੋਂ ਬਗੈਰ ਰੱਖੜੀ, ਦੀਵਾਲੀ ਆਵਦੇ ਭਰਾ ਤੋਂ ਬਿਨਾਂ ਗੁਜ਼ਾਰੀਆਂ ਨੇ।
ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਸਾਡੀ ਥੋੜ੍ਹੀ ਥੋੜ੍ਹੀ ਮਦਦ ਕਰਿਓ ਜੀ।
ਪਤਾ ਨਹੀਂ ਕਿੰਨੇ ਸਮੇਂ ਬਾਅਦ ਇਹਨਾਂ ਨੇ ਆਪਦੇ ਭਰਾ ਦਾ ਚਿਹਰਾ ਵੇਖਿਆ ਆ। ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਅੱਜ ਫਰੀਦਕੋਟ ਮੈਡੀਕਲ ਦੇ ਵਿੱਚ ਡੈਥ ਬੈੱਡ ਤੇ ਪਿਆ ਹੋਇਆ।
ਸਾਡੇ ਕੋਲ ਜੋ ਵੀ ਹੈਗਾ ਸੀ, ਅਸੀਂ ਉਹ ਲਾ ਦਿੱਤਾ, ਪਰ ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ ਵੀਰ ਦੀ ਦਵਾਈ ਲੈਣ ਕਾ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਵੀਰ ਦਾਖਲ ਹੈਗਾ ਤੇ ਥੋੜ੍ਹੀ ਥੋੜ੍ਹੀ ਮਦਦ ਸਾਡੀ ਕਰ ਦਿਓ। ਤੇ ਮੇਰੇ ਡੈਡੀ ਦਾ ਨੰਬਰ, ਖਾਤਾ ਨੰਬਰ ਦੱਸਿਆ ਸੀ ਤੁਹਾਨੂੰ, ਉਹਦੇ ਤੇ ਤੁਸੀਂ ਕਿੰਨੀ ਵੀ ਤੁਹਾਡੀ ਸੇਵਾ ਹੋ ਸਕੇ ਉਹ ਸਾਨੂੰ ਦੇ ਦਿਆ।
ਬੰਨ੍ਹ ਕੇ ਬੇਨਤੀ ਹੈ ਵੀ ਸਕਰੀਨ ਤੇ ਤੁਹਾਨੂੰ ਤਾਰਾ ਸਿੰਘ ਦਾ ਅਕਾਊਂਟ ਨੰਬਰ ਦਿਖ ਰਿਹਾ ਹੋਵੇਗਾ, ਉਹ ਇਹਨਾਂ ਬੱਚੀਆਂ ਦੇ ਪਿਤਾ ਦਾ ਹੈ। ਜਿੰਨੀ ਸੇਵਾ ਕਰ ਸਕਦੇ ਹੋ ਉਸ ਖਾਤੇ ਦੇ ਵਿੱਚ ਜ਼ਰੂਰ ਕਰਿਓ। ਨਾਲ ਇੱਕ ਨੰਬਰ ਦਵਾਂਗੇ 7340879099, ਉਸ ਨੰਬਰ ਤੇ ਕਾਲ ਜਾਂ WhatsApp ਕਰਕੇ ਤੁਸੀਂ ਇਹਨਾਂ ਬੱਚੀਆਂ ਦੀ, ਇਹਨਾਂ ਦੇ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੀ ਥੋੜ੍ਹੀ ਜਿਹੀ ਮਦਦ ਦੇ ਨਾਲ, ਇੱਕ ਸ਼ੇਅਰ ਦੇ ਨਾਲ ਇਹਨਾਂ ਭੈਣਾਂ ਨੂੰ ਇਹਨਾਂ ਦਾ ਭਰਾ ਮਿਲ ਸਕਦਾ ਹੈ, ਉਹਦੀ ਜ਼ਿੰਦਗੀ ਵਾਪਸ ਆ ਸਕਦੀ ਹੈ। ਜੇ ਤੁਸੀਂ ਕੋਈ 10, 20, 50, 100 ਇਹਨਾਂ ਨੂੰ ਦੇ ਦਿਓਗੇ, ਇਹਨਾਂ ਦੀ ਮਦਦ ਕਰ ਦਿਓਗੇ, ਇਹਨਾਂ ਦੇ ਪਿਤਾ ਤਾਰਾ ਸਿੰਘ ਦੇ ਖਾਤੇ ਦੇ ਵਿੱਚ ਉਹ ਸੇਵਾ ਭੇਜ ਦਿਓਗੇ ਤਾਂ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਪਤਾ ਨਹੀਂ ਕਿੰਨੇ ਸਮੇਂ ਬਾਅਦ ਇਹਨਾਂ ਨੇ ਆਪਦੇ ਭਰਾ ਦਾ ਚਿਹਰਾ ਵੇਖਿਆ ਆ। ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਅੱਜ ਫਰੀਦਕੋਟ ਮੈਡੀਕਲ ਦੇ ਵਿੱਚ ਡੈਥ ਬੈੱਡ ਤੇ ਪਿਆ ਹੋਇਆ, ਵੈਂਟੀਲੇਟਰ ਤੇ ਆ, ਜ਼ਿੰਦਗੀ ਮੌਤ ਦੀ ਲੜਾਈ ਲੜਦਾ ਪਿਆ। ਅੱਜ ਤੁਹਾਡੀਆਂ ਅਰਦਾਸਾਂ ਦੀ, ਤੁਹਾਡੀ ਸੇਵਾ ਦੀ ਇਹਨਾਂ ਭੈਣਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਪਤਾ ਨਹੀਂ ਕਿੰਨੀਆਂ ਕੁ ਰੱਖੜੀਆਂ, ਕਿੰਨੇ ਕੁ ਦਿਨ ਤਿਉਹਾਰ ਇਹਨਾਂ ਨੇ ਆਪਦੇ ਭਰਾ ਤੋਂ ਬਿਨਾਂ ਬਿਤਾਏ ਨੇ। ਅੱਜ ਜੇ ਗੁਰੂ ਮਹਾਰਾਜ ਨੇ, ਉਹ ਸੱਚੇ ਵਾਹਿਗੁਰੂ ਨੇ ਇਹਨਾਂ ਦੀ ਜੇ ਦੁਹਾਈ ਸੁਣੀ ਹੈ, ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਧੀਆਂ ਤੋਂ ਮੂੰਹ ਨਾ ਫੇਰ ਲਿਓ ਜੇ, ਇਹਨਾਂ ਧੀਆਂ ਨੂੰ ਆਪਦੇ ਭਰਾ ਦੀ ਲੋੜ। ਪੁੱਤ, ਕੀ ਨਾਮ ਹੈ ਤੇਰਾ? ਕਾਜਲ। ਕਾਜਲ ਕੌਰ। ਤੇ ਤੇਰਾ ਪੁੱਤ?
ਰੇਖਾ ਰਾਣੀ।
ਰੇਖਾ ਰਾਣੀ। ਪੁੱਤ, ਕੀ ਹੋ ਗਿਆ ਤੁਹਾਡੇ ਭਰਾ ਨੂੰ, ਕੀ ਹੋ ਗਿਆ ਸੀਗਾ?
ਉਹਨਾਂ ਨੂੰ ਨਮੂਨੀਆ ਹੋ ਗਿਆ ਸੀਗਾ।
ਨਮੂਨੀਆ ਹੋ ਗਿਆ ਸੀਗਾ। ਕਿੰਨੇ ਚਿਰ ਦਾ ਪੁੱਤ ਤੇਰਾ ਭਰਾ?
2 ਮਹੀਨੇ ਦਾ ਹੈਗਾ।
2 ਮਹੀਨੇ ਦਾ। ਕਿੰਨੀਆਂ ਭੈਣਾਂ ਪੁੱਤ?
ਅਸੀਂ ਤਿੰਨ ਭੈਣਾਂ।
ਤਿੰਨ ਭੈਣਾਂ। ਤੇ ਤੀਜੀ ਤੁਹਾਡੇ ਤੋਂ ਛੋਟੀ ਹੈ ਭੈਣ?
ਹਾਂਜੀ।
ਉਹ ਕਿੱਥੇ ਅੱਜ?
ਉਹ ਫਿਰੋਜ਼ਪੁਰ ਗਈ ਹੈ।
ਫਿਰੋਜ਼ਪੁਰ ਗਈ ਹੋਈ ਹੈ। ਤੇ ਆਪਣਾ ਵੀਰਾ ਕਿੰਨੇ ਚਿਰ ਦਾ ਹੈ ਤੁਹਾਡਾ ਵੀਰਾ?
2 ਕੁ ਮਹੀਨੇ ਦਾ ਹੈਗਾ।
2 ਮਹੀਨਿਆਂ ਦਾ। ਤੇ ਜਦੋਂ ਦਾ ਇਹ ਹੋਇਆ ਉਦੋਂ ਦਾ ਹੀ ਬਿਮਾਰ ਆ ਪੁੱਤ ਕਿ ਹੁਣ ਹੋਇਆ ਬਿਮਾਰ?
ਹੁਣ ਹੋਇਆ ਸੀਗਾ।
ਹੁਣ ਹੋਇਆ ਸੀ ਬਿਮਾਰ?
ਹਾਂਜੀ।
ਪਹਿਲਾਂ ਘਰੇ ਵਧੀਆ ਖੇਡਦਾ ਫਿਰਦਾ ਸੀ?
ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗਿਆ ਤੁਹਾਡੇ ਘਰੇ ਭਰਾ ਹੋਇਆ, ਤੁਹਾਨੂੰ ਬਹੁਤ ਖੁਸ਼ੀ ਹੋਈ?
ਹਾਂਜੀ।
ਹਾਂਜੀ।
ਬਹੁਤ ਖੁਸ਼ ਸੀ ਤੁਸੀਂ ਦੋਨੋਂ ਭੈਣ?
ਹਾਂਜੀ, ਹਾਂਜੀ।
ਤੇ ਅੱਜ ਕੀ ਹੋ ਗਿਆ?
ਕਿ ਬਿਮਾਰੀ ਬਹੁਤ ਵੱਧ ਗਈ ਉਹਦੀ?
ਜੀ, ਬਿਮਾਰੀ ਜੀ ਵੱਧ ਗਈ ਸੀ।
ਨਾ ਪੁੱਤ, ਰੋ ਨਾ, ਕੋਈ ਗੱਲ ਨਹੀਂ। ਦਿਲ ਕਰਦਾ ਵੀ ਭਰਾ ਠੀਕ ਹੋ ਕੇ ਘਰੇ ਆ ਜੇ। ਵਾਹਿਗੁਰੂ ਅੱਗੇ ਦੋਨੋਂ ਜਣੇ ਅਰਦਾਸ ਕਰਦੇ ਹੁੰਦੇ ਹੋ? ਹੈਂ? ਕੀ ਕਹਿੰਦੇ ਹੁੰਦੇ ਪੁੱਤ ਵਾਹਿਗੁਰੂ ਨੂੰ? ਹੈਂ?
ਕਿ ਮੇਰੇ ਵੀਰੇ ਨੂੰ ਠੀਕ ਕਰ ਦੋ।
ਵੀ ਤੇਰੇ ਵੀਰੇ ਨੂੰ ਠੀਕ ਕਰ ਦੋ। ਬੜਾ ਦਿਲ ਕਰਦਾ ਵੀਰੇ ਨੂੰ ਦੇਖਣ ਦਾ, ਦਿਲ ਨਹੀਂ ਲੱਗਦਾ ਉਹਦੇ ਬਿਨਾਂ?
ਹਾਂਜੀ।
ਖਡਾਉਂਦੀ ਹੁੰਦੀ ਸੀ ਉਹਨੂੰ ਤੂੰ ਆਪ ਸਕੂਲੋਂ ਆ ਕੇ? ਜਦੋਂ ਫਿਰ ਸਕੂਲੋਂ ਵੀ ਛੁੱਟੀ ਕਰ ਲੈਂਦੀ ਹੋਏਗੀ ਕਿ ਮੈਂ ਜਲਦੀ ਜਾਣਾ, ਉਹਦੇ ਭਰਾ ਕੋਲੇ ਜਲਦੀ ਜਾਣਾ।
ਹਾਂਜੀ।
ਪਾਪਾ ਕੀ ਕੰਮ ਕਰਦੇ ਪੁੱਤ?
ਜੀ, ਖੇਤੀਬਾੜੀ।
ਸੀਰੀ ਲੱਗੇ ਹੋਏ ਕਿਸੇ ਦੇ?
ਜੀ, ਹਾਂਜੀ।
ਕਿਸੇ ਦੇ ਖੇਤਾਂ 'ਚ ਕੰਮ ਕਰਦੇ। ਹੁਣ ਭਰਾ ਦੇ ਇਲਾਜ ਕਰਾਉਣ ਲਈ ਪੈਸਾ ਹੈ ਨਹੀਂ ਤੁਹਾਡੇ ਕੋਲੇ?
ਜੀ, ਹਾਂਜੀ।
ਵੇਖੋ ਯਾਰ, ਇਹਨਾਂ ਧੀਆਂ ਦੇ ਅੱਥਰੂ ਵੇਖੋ। ਪਤਾ ਨਹੀਂ ਕਿੰਨੇ ਸਾਲ ਇਹਨਾਂ ਨੇ ਆਪਦੇ ਭਰਾ ਦੇ ਲਈ ਵੇਟ ਕੀਤੀ ਹੈ, ਕਿੰਨੇ ਸਾਲ ਬਾਅਦ ਇਹਨਾਂ ਦੇ ਘਰ ਦੇ ਵਿੱਚ ਉਹਦੀਆਂ ਕਿਲਕਾਰੀਆਂ ਗੂੰਜੀਆਂ ਨੇ ਤੇ ਅੱਜ ਉਹੀ ਭਰਾ ਦੇ ਮੂੰਹ ਦੇ ਵਿੱਚ ਪਾਈਪਾਂ ਪਾਈਆਂ ਹੋਈਆਂ, ਉਹਦੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਡਾਕਟਰਾਂ ਨੇ ਤੇ ਦਵਾਈ ਲੈਣ ਦੇ ਲਈ ਪੈਸੇ ਹੈ। ਕਿੰਨੇ ਸਾਲ ਇਹਨਾਂ ਨੇ ਬਿਨਾਂ ਰੱਖੜੀ ਤੋਂ ਕੱਢੇ ਹੋਣਗੇ, ਬਿਨਾਂ ਦਿਨ ਤਿਉਹਾਰਾਂ ਤੋਂ ਕੱਢੇ ਹੋਣਗੇ, ਤੁਸੀਂ ਸੋਚ ਕੇ ਵੇਖੋ। ਜਦੋਂ ਇਹ ਦੇਖਦੀਆਂ ਹੋਣੀਆਂ ਦੂਜੀਆਂ ਭੈਣਾਂ ਨੂੰ ਆਪਦੇ ਭਰਾਵਾਂ ਨਾਲ ਖੇਡਦਾ, ਇਹਨਾਂ ਦਾ ਵੀ ਦਿਲ ਕਰਦਾ ਹੋਣਾ ਕਿ ਰੱਬਾ ਸਾਨੂੰ ਵੀ ਇੱਕ ਵੀਰ ਦੇ ਜਿਹਦੇ ਨਾਲ ਅਸੀਂ ਖੇਡ ਸਕੀਏ। ਪਰ ਅੱਜ ਉਹੀ ਵੀਰ ਇਹਨਾਂ ਦਾ ਜਿਹੜਾ ਵੈਂਟੀਲੇਟਰ ਤੇ ਪਿਆ ਹੋਇਆ। ਇਹਨਾਂ ਦਾ ਵੀ ਦਿਲ ਕਰਦਾ ਹੋਣਾ ਕਿ ਅਸੀਂ ਵੀ ਕਿਸੇ ਦੇ ਗੁੱਟ ਤੇ ਰੱਖੜੀ ਬੰਨ੍ਹੀਏ, ਅਸੀਂ ਵੀ ਕਿਸੇ ਨੂੰ ਵੀਰਾ ਆਖੀਏ, ਉਹਨੂੰ ਖਿਡਾਈਏ, ਸਾਰਾ ਦਿਨ ਉਹਦੇ ਨਾਲ ਖੇਡੀਏ। ਇਹਨਾਂ ਦੇ ਸਾਰੇ ਚਾਅ ਅਧੂਰੇ ਪਏ ਨੇ। ਪੁੱਤ, ਕਿੰਨੇ ਦਿਨ ਹੋ ਗਏ ਭਰਾ ਨੂੰ ਦਾਖਲ ਹੋਏ ਨੂੰ?
ਜੀ, ਮਹੀਨਾ ਹੋ ਗਿਆ ਹੋਣਾ।
ਇੱਕ ਮਹੀਨਾ ਹੋ ਗਿਆ?
ਹਾਂਜੀ।
ਤੇ ਇੱਕ ਮਹੀਨੇ ਤੋਂ ਤੁਸੀਂ ਇੰਤਜ਼ਾਰ ਕਰ ਰਹੀਆਂ ਆਪਦੇ ਭਰਾ ਦਾ ਘਰੇ?
ਹਾਂਜੀ।
ਪਿਛਲੇ ਇੱਕ ਮਹੀਨੇ ਤੋਂ ਇਹ ਆਪਦੇ ਭਰਾ ਦਾ ਇੰਤਜ਼ਾਰ ਕਰ ਰਹੀਆਂ ਨੇ ਧੀਆਂ ਕਿ ਰੱਬਾ ਸਾਡਾ ਵੀਰ ਮੋੜ ਦੇ, ਰੱਬਾ ਸਾਡਾ ਵੀਰ ਮੋੜ ਦੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸੰਗਤ ਜੀ, ਇਹਨਾਂ ਧੀਆਂ ਦੇ ਲਈ ਕੋਈ 100, 50, 500 ਦਾ ਦਾਨ ਜ਼ਰੂਰ ਕਰਿਓ ਵੀ ਇਹਨਾਂ ਧੀਆਂ ਨੂੰ ਇਹਨਾਂ ਦਾ ਜਿਹੜਾ ਭਰਾ ਮਿਲ ਜੇ। ਉਹਨਾਂ ਦੇ ਅੱਥਰੂ ਨਹੀਂ ਰੁਕ ਰਹੇ ਧੀਆਂ ਦੇ, ਕਿੰਨਾ ਪਿਆਰ ਕਰਦੀਆਂ ਹੋਣ। ਬੰਨ੍ਹ ਕੇ ਬੇਨਤੀ ਹੈ ਵੀ ਸਕਰੀਨ ਤੇ ਤੁਹਾਨੂੰ ਤਾਰਾ ਸਿੰਘ ਦਾ ਅਕਾਊਂਟ ਨੰਬਰ ਦਿਖ ਰਿਹਾ ਹੋਏਗਾ, ਉਹ ਇਹਨਾਂ ਬੱਚੀਆਂ ਦੇ ਪਿਤਾ ਦਾ ਹੈ। ਜਿੰਨੀ ਸੇਵਾ ਕਰ ਸਕਦੇ ਹੋ ਉਸ ਖਾਤੇ ਦੇ ਵਿੱਚ ਜ਼ਰੂਰ ਕਰਿਓ। ਨਾਲ ਇੱਕ ਨੰਬਰ ਦਵਾਂਗੇ, 7340879099। ਉਸ ਨੰਬਰ ਤੇ ਕਾਲ ਜਾਂ WhatsApp ਕਰਕੇ ਤੁਸੀਂ ਇਹਨਾਂ ਬੱਚੀਆਂ ਦੀ, ਇਹਨਾਂ ਦੇ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦੇ।